ਤੇ ਹਰ ਇੱਕ ਨੂੰ ਵੋਟ ਪਾਉਣ ਲਈ ਪ੍ਰੇਰਿਤ ਕਰਨਾ। ਆਉਣ ਵਾਲੇ ਭਵਿੱਖ ਨੂੰ ਜ਼ਰੂਰ ਪ੍ਰੇਰਿਤ। ਧੰਨਵਾਦ।
ਮੈਡਮ ਜੀ, ਅਸੀਂ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਜੀ ਆਪਣੇ ਚੈਨਲ ਤੇ। ਆਪ ਜੀ ਤੋਂ ਜੋ ਲੋਕ ਸਭਾ ਦੀਆਂ ਚੋਣਾਂ ਦੇ ਸੰਬੰਧੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਜੀ, ਪਬਲਿਕ ਤੱਕ ਅਵੇਅਰਨੈਸ ਪਹੁੰਚਾਈ ਜਾ ਰਹੀ ਹੈ ਜੀ, ਮੈਡਮ ਜੀ, ਆਪ ਜੀ ਤੋਂ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹਾਂ, ਕਿੰਨਾ ਕਿੰਨਾ ਪੁਆਇੰਟਸ ਦੇ ਉੱਪਰ ਆਪਣੇ ਵੱਲੋਂ ਵਿਸ਼ੇਸ਼ ਫੋਕਸ ਕੀਤਾ ਜਾ ਰਿਹਾ ਹੈ ਜੀ?
ਅ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਅਪਰਨਾ ਹੈਗਾ। ਇੱਥੇ ਅ, ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਅਸਿਸਟੈਂਟ ਰਿਟਰਨਿੰਗ ਆਫੀਸਰ ਹਾਂ ਅਸੈਂਬਲੀ ਕਨਸਟੀਟੂਐਂਸੀ ਇੱਕ ਸੌ ਪੰਜ ਦੇ ਵਿੱਚ। ਤੇ ਅ, ਇੱਥੇ ਆਪਣੇ ਜਿਹੜਾ ਅਸੈਂਬਲੀ ਕਨਸਟੀਟੂਐਂਸੀ ਇੱਕ ਸੌ ਪੰਜ ਜੋ ਪੈਂਦਾ ਹੈ, ਉਹ ਪਾਰਲੀਮੈਂਟਰੀ ਕਨਸਟੀਟੂਐਂਸੀ ਪੈਂਦਾ ਹੈ ਸੰਗਰੂਰ, ਬਾਰਾਂ ਸੰਗਰੂਰ ਪੈਂਦਾ ਹੈ। ਤੇ ਅ, ਇਸ ਦਫ਼ਤਰ ਦੇ ਵਿੱਚ ਥਰੂ ਐਸਡੀਐਮ ਕਮ ਏਆਰਓ MalerkotLaNews, ਇੱਥੇ ਆਪਣੇ ਕੋਲ ਬਹੁਤ ਸਾਰੇ ਇਲੈਕਸ਼ਨਸ ਦੇ ਟੀਮ ਟੀਮਾਂ ਰੈਡੀ ਹੋ ਚੁੱਕੀਆਂ ਨੇ, they are already working. ਜਦੋਂ ਇਲੈਕਸ਼ਨਸ ਅਨਾਉਂਸ ਹੋਈਆਂ ਨੇ through E C I, all the teams were already in place. ਆਪਣੇ ਹੈਗੇ ਇੱਥੇ ਕੰਟਰੋਲ ਰੂਮ। ਕੰਟਰੋਲ ਰੂਮ ਦੇ ਵਿੱਚ ਸਾਰੇ ਕੰਪਲੇਂਟਸ ਜੋ ਪਬਲਿਕ ਵੱਲੋਂ ਆਂਦੀ ਹੈ, ਉਹਦਾ ਰੈਸੋਲਿਊਸ਼ਨ ਕੀਤਾ ਜਾ ਰਿਹਾ ਹੈ। ਤੇ ਅ, ਹੁਣ ਅ, ਤੁਹਾ- ਸਾਰਿਆਂ ਨੂੰ ਪਤਾ ਹੋਊਗਾ ਕਿ ਐਮਸੀਸੀ ਵੀ ਚੱਲ ਰਹੀ ਹੈ, ਚੋਣ ਜਾਬਤਾ ਵੀ ਚੱਲ ਰਹੀ ਹੈ। ਤੇ ਚੋਣ ਜਾਬਤਾ ਦੇ ਉਲੰਘਣਾ ਬਾਰੇ ਜੋ ਵੀ ਕੰਪਲੇਂਟਸ ਆ ਰਹੀਆਂ ਨੇ, that is all being resolved through C Vigil cell, complaint cell. ਇੱਕ twenty four hour phone helpline ਵੀ ਹੈਗਾ ਉੱਥੇ। ਐਂਡ ਸਾਰੇ ਕੰਪਲੇਂਟਸ ਨੂੰ ਵਿਦਇਨ ਜੋ ਸੀ ਵਿਜਲ ਦੇ ਆਉਂਦੇ ਆ, ਵਿਦਇਨ ਹੰਡਰਡ ਮਿੰਟਸ ਆਪਾਂ ਉਹ ਰਿਸੋਲਵ ਵੀ ਕਰ ਰਹੇ ਹੁੰਦੇ ਆ। ਇਸ ਤੋਂ ਇਲਾਵਾ ਅ, ਆਪਣੇ ਹੈਗੇ ਫਲਾਈਂਗ ਸਕੁਆਡ ਟੀਮਸ ਤੇ V V V S Ts, video surveillance teams, ਜੋ ਵੱਡੇ ਵੱਡੇ ਰੈਲੀਜ਼ ਹੁੰਦੇ ਹੈ, ਐਨੀ ਪੋਲੀਟੀਕਲ ਇਵੈਂਟ ਜੇ ਹੁੰਦਾ ਹੈ, ਉਹਦੇ ਵਿੱਚ ਜਿਸ ਤਰ੍ਹਾਂ ਦੇ ਪੋਲੀਟੀਕਲ ਗੱਲਾਂ ਹੁੰਦੀਆਂ ਨੇ, all that is being Surveilled and being recorded. ਤੇ ਜੋ ਵੀ ਇੱਥੇ ਇਸ ਤੋਂ ਇਲਾਵਾ ਇੱਕ ਹੋਰ ਟੀਮ ਆਪਣੀ ਹੈਗੀ ਹੈ ਪਰਮਿਸ਼ਨ ਵਾਸਤੇ। ਪੋਲੀਟੀਕਲ ਪਾਰਟੀਆਂ ਆਪਣੀ ਰੈਲੀਜ਼ ਦੇ ਲਈ, ਆਪਣੇ ਹੋਰਡਿੰਗਸ, ਬੈਨਰਸ ਦੇ ਲਈ ਇੱਥੋਂ ਪਰਮਿਸ਼ਨ ਲੈ ਸਕਦੇ ਹੈ। ਉਹਦੇ ਲਈ ਵੀ ਆਪਣੀ ਪੂਰੀ ਟੀਮ ਇੱਥੇ ਡਿਪਿਊਟਡ ਹੈਗੀ। And as you as you know, May seventh ਨੂੰ ਇੱਥੇ ਪੰਜਾਬ ਦੇ ਵਿੱਚ ਫਾਰਮ ਵਨ ਹੋਊਗਾ ਰਿਲੀਜ਼। ਉਸ ਤੋਂ ਬਾਅਦ ਹੋਰ ਵੀ ਕੁਝ ਟੀਮਸ ਹੋ ਜਾਣਗੀਆਂ ਐਕਟਿਵ। ਬਾਕੀ for the election day election day ਵਾਸਤੇ ਆਲਰੇਡੀ ਆਪਾਂ ਆਪਣੇ ਲੈਵਲ ਤੇ ਬਾਕੀ ਤਿਆਰੀਆਂ ਵੀ ਕਰ ਰਹੇ ਨੇ। ਇਨ ਇਨ ਫੈਕਟ ਜਿਹੜੇ ਆਪਣੇ ਬੂਥਸ ਹੈਗੇ ਆ, ਸਾਰੇ ਬੂਥਸ ਦੇ ਵਿੱਚ ਆਪਾਂ A M F, assured minimum facilities we ensure ਕਰ ਰਹੇ ਹਾਂ, ਕਿਉਂਕਿ ਅ, ਹੁਣ ਇਲੈਕਸ਼ਨਸ ਜਦੋਂ ਪੋਲ ਡੇ ਹੋਏਗਾ, that will be during peak summer season, ਤਾਂ ਆਪਾਂ ਨੂੰ ਵੀ ਪਤਾ ਹੈ ਕਿ ਵੋਟਰਸ ਨੂੰ ਦਿੱਕਤ ਨਾ ਆਏ ਅ, ਪਾਣੀ ਵਾਸਤੇ, ਕੋਈ ਡੀਹਾਈਡਰੇਸ਼ਨ ਦਾ ਪ੍ਰੋਬਲਮ ਹੋਏ, ਤਾਂ ਉਹਦੇ ਲਈ ਵੀ ਆਪਾਂ ਸਾਰਾ ਪ੍ਰੋਵੀਜ਼ਨ ਕਰ ਰਹੇ ਹਾਂ। ਅ, ਜੋ ਵੀ ਆਪਣੇ P W D voters ਹੈਗੇ, ਉਹਨਾਂ ਵਾਸਤੇ ਵੀਲ ਚੇਅਰਸ ਅਰੇਂਜ ਕਰ ਰਹੇ ਹਾਂ, ਰੈਂਪਸ ਅਰੇਂਜ ਕਰ ਰਹੇ ਹਾਂ। ਸਾਰੇ ਇੱਕ ਇੱਕ ਬੂਥ ਆਪਾਂ ਚੈੱਕ ਕਰ ਰਹੇ ਹਾਂ। I have also checked, A R O level ਤੇ ਵੀ ਇਹ ਚੈਕਿੰਗ ਹੋ ਰਹੀ ਹੈ। ਆਪਣੇ ਆਨਰੇਬਲ ਡੀਸੀ ਮੈਡਮ ਤੇ ਐਸਐਸਪੀ ਮੈਡਮ ਦੋਨੋਂ, all of them have checked, ਸਾਰੇ ਬੂਥਸ ਨੂੰ ਥੋੜਾ ਸਰਵੇ ਕਰਕੇ ਆਏ ਆ ਕਿ ਕੀ ਕੀ ਕਮੀ ਪੇਸ਼ੀਆਂ ਹੈਗੀਆਂ, ਉਹ ਸਾਰਾ ਰਿਸੋਲਵ ਕੀਤਾ ਜਾ ਰਿਹਾ। ਉਹ ਬੂਥ ਲੈਵਲ ਜੋ ਵੀ ਇਸ਼ੂਜ਼ ਹੈਗਾ, ਉਹ ਬੀਐਲਓਸ ਵੀ ਕਰ ਰਹੇ ਨੇ, ਸੁਪਰਵਾਈਜ਼ਰਸ ਵੀ ਕਰ ਰਹੇ ਨੇ ਆਪਣੇ ਲੈਵਲ ਤੇ ਫੋਲੋ ਅਪ। ਤਾਂ ਆਪਣਾ ਸਾਰਾ ਫੋਕਸ ਇਹੀ ਹੈ ਕਿ ਐਟ this point voters ਨੂੰ ਜੋ ਵੀ ਇਨਫੋਰਮੇਸ਼ਨ ਚਾਹੀਦੀ ਹੈ, that is all given ਆਪਣੇ ਫੀਲਡ ਲੈਵਲ ਆਫੀਸਰਸ, B L Os ਦੇ ਸੁਪਰਵਾਈਜ਼ਰਸ ਵੱਲੋਂ। ਤੇ ਜੋ ਵੀ ਕੰਪਲੇਂਟਸ ਹੈਗਾ, ਅ, ਕੋਈ ਵੀ ਇਨਫੋਰਮੇਸ਼ਨ ਆਂਦੀ ਹੈ ਆਪਣੇ ਕੋਲ ਅਬਾਊਟ ਐਨੀ ਚੋਣ ਜਾਬਤਾ ਦਾ ਕੋਈ ਵੀ ਉ- ਉਲੰਘਣਾ ਬਾਰੇ ਕੋਈ ਵੀ ਇਨਫੋਰਮੇਸ਼ਨ ਆਂਦੀ ਹੈ, ਉਹਦੇ ਲਈ ਵੀ ਇੱਕ ਆਪਣੇ ਜੋ ਵੀ ਟੀਮਸ ਹੈਗੇ, F S T team, V S T teams ਤੇ ਕੰਪਲੇਂਟ ਸੈੱਲ, ਉਹ ਸਾਰੇ ਚੌਵੀ ਆਵਰਸ ਐਕਟਿਵ ਹੁੰਦੀ ਹੈ। Thank you ਜੀ।
ਮੈਮ ਜੀ, ਇੱਕ ਸਵਾਲ ਪੁੱਛਣਾ ਚਾਹੁੰਦੇ ਸੀ ਜੀ। ਮੈਮ ਜੀ, ਅਗਰ ਆਪਾਂ ਕੰਪਲੇਂਟਸ ਦੀ ਗੱਲ ਕਰਦੇ ਹਾਂ ਜੀ, ਤਾਂ ਕੰਪਲੇਂਟਸ ਆਪਣੇ ਕੋਲ ਕਿਸ ਪੁਆਇੰਟ ਦੀਆਂ ਜ਼ਿਆਦਾ ਆਪਣੇ ਕੋਲ ਕੰਪਲੇਂਟਸ ਆ ਰਹੀਆਂ ਨੇ ਜੀ?
ਡਿਫਰੈਂਟ ਟਾਈਪ ਆਫ ਕੰਪਲੇਂਟਸ ਆ ਰਹੇ ਹੈ, ਮਤਲਬ ਸਪੈਸੀਫਿਕ ਡਿਟੇਲ ਆਫ ਕੰਪਲੇਂਟ ਤਾਂ ਪਬਲਿਕ ਫੋਰਮ ਦੇ ਵਿੱਚ ਆਪਾਂ ਨਹੀਂ ਕਰਾਂਗੇ ਡਿਸਕਸ, ਬਟ ਕੁਝ ਵੀ ਹੋਏ, ਫੋਰ ਐਗਜ਼ਾਮਪਲ ਬੈਨਰਸ ਹੋ ਗਏ, ਪੋਸਟਰਸ ਲੱਗੇ ਹੋਏ ਹੈ ਵਿਦਆਊਟ ਪਰਮਿਸ਼ਨ, ਉਹਦੇ ਆਉਂਦੇ ਹੈ। ਇਨ ਕੇਸ ਬਿਨਾ ਪਰਮਿਸ਼ਨ ਦੇ ਕੋਈ ਪੋਲੀਟੀਕਲ ਫੰਕਸ਼ਨ ਚੱਲ ਰਿਹਾ ਹੈ, ਉਹਦੇ ਆਉਂਦੇ ਹੈ। These are all generic ਆਪਣੇ ਕੰਪਲੇਂਟ ਕੇ ਟਾਈਪਸ ਹੁੰਦੇ ਆ ਜੋ ਆਉਂਦੇ ਆ ਆਪਣੇ ਕੋਲ।
ਮੈਮ ਜੀ, ਇੱਕ ਲਾਸਟ ਪੁੱਛਣਾ ਚਾਹੁੰਦੇ ਸੀ ਸਵਾਲ, ਜਿਹੜੇ ਨਵੇਂ ਵੋਟਰਸ ਹੋਣਗੇ ਜੀ ਇਸ ਵਾਰ ਔਰ ਜਿਹੜੇ ਕਾਫੀ ਓਲਡ ਵੋਟਰਸ ਹੋਣਗੇ ਜੀ, ਉਹਨਾਂ ਦੇ ਵਾਸਤੇ ਕਿਵੇਂ ਕਿਵੇਂ ਬੰਦੋਬਸਤ ਆਪਣੇ ਵੱਲੋਂ ਅਵੇਅਰਨੈਸ ਦੇ ਪੁਆਇੰਟ ਤੇ ਔਰ ਇਲੈਕਸ਼ਨ ਦੇ ਦਿਨ ਤੱਕ ਦੇ ਪੁਆਇੰਟ ਦੇ ਉੱਪਰ ਕੀ ਕਹਿਣਾ ਚਾਹੁੰਦੇ ਤੁਸੀਂ?
ਹਮ ਹਮ ਅ, ਦੋ ਪੁਆਇੰਟਸ ਹੈਗੇ। ਇੱਕ ਤਾਂ ਵੀ ਆਪਣੇ ਜਿਹੜੇ ਪੋਲਿੰਗ ਸਟੇਸ਼ਨਸ ਹੈਗੇ, ਆਪਣੇ ਹੈਗੇ ਦੋ ਸੌ ਇੱਕ ਬੂਥ ਇੱਕ ਸੌ ਪੰਜ ਅਸੈਂਬਲੀ ਕਨਸਟੀਟੂਐਂਸੀ ਦੇ ਵਿੱਚ, ਉਹਦੇ ਵਿੱਚ ਦਸ ਆਪਣੇ ਮਾਡਲ ਪੋਲਿੰਗ ਸਟੇਸ਼ਨ ਹੈਗੇ ਆ, ਇੱਕ ਵਿਮਨ ਸਪੈਸੀਫਿਕ ਪੋਲਿੰਗ ਸਟੇਸ਼ਨ ਹੈਗਾ, ਇੱਕ ਯੂਥ ਸੈਂਟਰਿਕ ਪੋਲਿੰਗ ਸਟੇਸ਼ਨ ਹੈਗਾ ਤੇ ਇੱਕ ਪੀਡਬਲਯੂਡੀ ਪੋਲਿੰਗ ਸਟੇਸ਼ਨ ਵੀ ਹੈਗਾ। ਤਾਂ ਐਸਪੈਸ਼ਲੀ ਜਿਹੜੇ ਯੂਥ ਪੋਲਿੰਗ ਸਟੇਸ਼ਨ ਹੈਗਾ, ਇਹਦਾ ਮਤਲਬ ਮਤਲਬ ਹੀ ਇਹ ਹੈ ਕਿ ਆਪਾਂ ਸਾਰੇ ਫਸਟ ਟਾਈਮ ਵੋਟਰਸ ਨੂੰ ਐਨਕਰੇਜ ਕਰੀਏ। ਯੂਥ ਦਾ ਜੋ ਆਪਣੇ ਸਟਾਫ ਵੀ ਹੋਣਗੇ ਉੱਤੇ ਵੋਲੰਟੀਅਰਸ ਵੀ ਹੋਣਗੇ, ਉਹ ਆਪਾਂ ਕੋਸ਼ਿਸ਼ ਕਰਾਂਗੇ ਕਿ ਯੂਥ ਹੀ ਰਹੀਏ। ਫਸਟ ਟਾਈਮ ਵੋਟਰਸ ਨੂੰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅ, ਦੇਖੋ, ਇੱਕ ਇੱਕ ਵੋਟ ਬਹੁਤ ਵੈਲਿਊਬਲ ਹੁੰਦੀ ਹੈ, ਤਾਂ this time we are also trying to encourage ਕਿ ਉਹਨੂੰ ਮਤਲਬ ਕਿਸ ਤਰ੍ਹਾਂ ਮੋਟੀਵੇਟ ਕਰੀਏ। ਆਪਣੀ ਸਵੀਪ ਐਕਟੀਵਿਟੀਜ਼ ਚੱਲ ਰਹੀਆਂ, ਸਵੀਪ ਨੋਡਲ ਆਫੀਸਰ ਹੈਗੇ ਇੱਥੇ, through them we are also district level ਤੇ ਵੀ ਕੁਝ ਚੱਲ ਰਹੇ ਹੈ, ਆਪਣੇ ਏਸੀ ਲੈਵਲ ਤੇ ਵੀ ਕੁਝ ਐਕਟੀਵਿਟੀਜ਼ ਚੱਲ ਰਹੀ ਹੈ, ਜਿਹਦੇ ਵਿੱਚ ਆਪਾਂ ਵੋਟਰਸ ਨੂੰ ਇਹ ਇਨਫੋਰਮੇਸ਼ਨ ਦੇਣਾ ਚਾਹੁੰਦੇ ਹਾਂ ਕਿ ਪੋਲ ਡੇ ਦੇ ਵਿੱਚ ਰਾਈਟ ਫਰਮ the time ਉਹ ਜਦੋਂ ਬੂਥ ਦੇ ਵਿੱਚ ਆਉਂਦੇ ਹੈ ਟੂ the time ਜਦੋਂ ਵੋਟ ਪਾ ਜਾਂਦੀ ਹੈ, ਟਿਲ then ਉਹ ਪ੍ਰੋਸੈਸ ਕਿਵੇਂ ਹੁੰਦਾ ਹੈ, ਡਾਕੂਮੈਂਟਸ ਕੀ ਲੈ ਕੇ ਆਨੇ ਹੁੰਦੇ ਹੈ, ਪੋਲਿੰਗ ਜੋ ਆਪਣੇ ਏਜੰਟਸ, ਆਪਣੇ ਸਟਾਫ ਹੁੰਦੇ ਹੈ, ਉਹਦੇ ਕੀ ਕੀ ਡਿਊਟੀਆਂ ਹੁੰਦੀ ਹੈ, ਤਾਂ ਇਹ ਸਾਰਾ ਇਨਫੋਰਮੇਸ਼ਨ ਆਪਾਂ ਪਹੁੰਚਾ ਰਹੇ ਹਾਂ। ਇਸ ਤੋਂ ਇਲਾਵਾ ਈਵਨ ਆਪਣੇ ਡਿਸਟ੍ਰਿਕਟ ਲੈਵਲ ਤੇ ਆਪਾਂ ਇੱਕ ਦੋ ਤਿੰਨ ਇਨੀਸ਼ੀਏਟਿਵਸ ਵੀ ਸ਼ੁਰੂ ਕਰ ਚੁੱਕੇ ਹਾਂ। ਅ, ਇੱਕ ਵੈਬਸਾਈਟ ਆਪਾਂ ਸ਼ੁਰੂ ਕਰ ਰਹੇ ਹਾਂ ਜਿਹਦਾ ਨਾਮ ਹੈ ਬੂਥ ਰਾਬਤਾ। ਬੂਥ ਰਾਬਤਾ ਦੇ ਵਿੱਚ ਆਪਾਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਬਿਫੋਰ, ਮਤਲਬ ਇਲੈਕਸ਼ਨ ਤੋਂ ਪਹਿਲਾਂ ਵੋਟਰਸ ਦੇ ਕੋਲ ਕੀ ਇਨਫੋਰਮੇਸ਼ਨ ਹੋਣਾ ਚਾਹੀਦਾ ਹੈ, ਰਾਈਟ ਫਰਮ ਸਭ ਤੋਂ ਅ, ਨੇੜੇ ਅ, ਕਿਹੜਾ ਪੁਲਿਸ ਸਟੇਸ਼ਨ ਹੈ, ਕਿਹੜੀ ਹਸਪੀਟਲ ਹੈਗਾ, ਇਹ ਸਾਰਾ ਇਨਫੋਰਮੇਸ਼ਨ ਆਪਾਂ ਇਨ ਐਡਵਾਂਸ ਵੋਟਰਸ ਨੂੰ ਪ੍ਰੋਵਾਈਡ ਕਰਨਾ ਚਾਹੁੰਦੇ ਹਾਂ। ਤੁਸੀਂ ਓਲਡ ਏਜ ਵੋਟਰਸ ਦੇ ਬਾਰੇ ਵੀ ਪੁੱਛ ਰਹੇ ਸੀਗੇ, ਉਹ ਵੀ ਆਪਾਂ ਅੱਸੀ ਪਲੱਸ ਪਚਾਸੀ ਪਲੱਸ ਵੋਟਰਸ ਦਾ ਇੱਕ ਲਿਸਟ ਤਿਆਰ ਕਰ ਰਹੇ ਹਾਂ। ਅ, ਜਿਹਨੂੰ ਵੀ ਅਸਿਸਟੈਂਸ ਦੀ ਲੋੜ ਹੈ, ਉਹ ਆਪਾਂ ਇਨ ਐਡਵਾਂਸ ਆਈਡੈਂਟੀਫਾਈ ਕਰ ਰਹੇ ਹਾਂ ਔਰ ਕਿਸ ਤਰ੍ਹਾਂ ਇਹਨੂੰ ਅਸਿਸਟ ਇਹਨਾਂ ਨੂੰ ਅਸਿਸਟ ਕਰ ਸਕਦੇ ਹਾਂ, ਉਹਦੇ ਲਈ ਆਪਾਂ ਵੋਲੰਟੀਅਰਸ ਦਾ ਵੀ ਅ, ਕਰ ਰਹੇ ਹਾਂ ਅਰੇਂਜ ਥਰੂ ਆਪਣੇ education department. So in summary ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜੋ ਵੀ ਅ, ਆਪਾਂ ਨੂੰ ਪੋਲ ਡੇ ਦੇ ਵਿੱਚ ਲੋੜ ਪਏਗੀ ਇਨਫਰਾਸਟ੍ਰਕਚਰ ਦੀ, ਹਿਊਮਨ ਰਿਸੋਰਸਸ ਦੀ, ਉਹ ਆਪਾਂ ਇਨ ਐਡਵਾਂਸ ਆਈਡੈਂਟੀਫਾਈ ਕਰ ਰਹੇ ਹਾਂ ਐਂਡ ਬੂਥ ਰਾਬਤਾ ਇੱਕ ਇੱਦਾਂ ਦਾ ਪਲੇਟਫਾਰਮ ਹੈ ਅ, ਜਿਹਦੇ ਵੱਲੋਂ ਆਪਾਂ ਇਹ ਸਿਸਟਮੈਟਿਕਲੀ ਕਰ ਪਾ ਰਹੇ ਹਾਂ।
ਮੈਡਮ ਜੀ, ਤੁਸੀਂ ਆਪਣਾ ਕੀਮਤੀ ਸਮਾਂ ਔਰ ਕੀਮਤੀ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।